Punjab News 85 ਤੋਂ ਇੱਥੇ ਬਾਬਾ ਜੀ ਦਾ ਪ੍ਰਕਾਸ਼ ਜਾ ਰਿਹਾ ਹੈ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਪ੍ਰਕਾਸ਼ ਬਾਰੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਆ। ਆਓ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ, ਕੀ ਕਹਿੰਦੇ ਆ। ਬਣਾਈ ਬਣਾਈ ਚੱਲੋ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਇਹ ਅੱਜ ਜੋ ਨਗਰ ਕੀਰਤਨ ਚੱਲਿਆ ਹੈ ਗੁਰਦੁਆਰਾ ਭਗਤ ਨਾਮਦੇਵ ਜੀ ਤੇ ਗੁਰਦੁਆਰਾ ਸਾਹਿਬ ਚੱਲਿਆ ਹੈ, ਜੋ ਭਗਤ ਨਾਮਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਹੈ। ਤੇ ਸਵੇਰ ਤੋਂ ਲੈ ਕੇ ਆਪਣੀ ਅਮਰੀਕ ਸਿੰਘ ਰੋਡ, ਧੋਬੀ ਬਾਜ਼ਾਰ ਤੋਂ ਹੁੰਦਾ ਹੋਇਆ ਆਪਣਾ ਮਹਿਣਾ ਚੌਂਕ, ਇਧਰ ਬੱਸ ਸਟੈਂਡ ਤੋਂ ਹੁੰਦਾ ਹੋਇਆ ਭੱਟੀ ਰੋਡ ਵਿੱਚ ਦੀ ਹੁੰਦੇ ਹੋ ਕੇ ਭਗਤ ਨਾਮਦੇਵ ਦਾ ਗੁਰਦੁਆਰਾ ਸਾਹਿਬ ਉੱਥੇ ਸਮਾਪਤੀ ਹੋਵੇਗੀ। ਤੇ ਸਵੇਰ ਤੋਂ ਲੈ ਕੇ ਬੜਾ ਸੰਗਤਾਂ 'ਚ ਪਿਆਰ ਹੈ, ਬੜੀਆਂ ਚਾਅ ਦੇ ਨਾਲ ਸੰਗਤ ਇਹਦਾ ਲਾਹਾ ਲੈ ਰਹੇ ਆ ਜੀ। ਸੋ ਬੇਨਤੀ ਹੈ ਜੋ ਇਸ ਤਰ੍ਹਾਂ ਦੇ ਸਮਾਗਮ ਹੈ ਆਪਾਂ ਰਲ ਮਿਲ ਕੇ ਸਾਰੇ ਸਹਿਯੋਗ ਨਾਲ ਕਰਿਆ ਕਰੀਏ, ਤਾਂ ਕਿ ਜਿਹੜੇ ਆਪਣੀਆਂ ਸਾਡੇ ਗੁਰੂ ਸਾਹਿਬਾਨਾਂ ਨਾਲ ਜੋ ਸਾਡੇ ਲਈ ਉਪਕਾਰ ਕੀਤੇ ਆ ਉਹਨੂੰ ਅਸੀਂ ਹੋਰ ਜਾਣੂ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਗੁਰਪੁਰਬ ਜੋ ਮਨਾਇਆ ਜਾ ਰਿਹਾ, ਕਿੰਨਵਾਂ ਤਿਉਹਾਰ ਮਨਾਇਆ ਜਾ ਰਿਹਾ?
ਇਹ ਭਗਤ ਨਾਮਦੇਵ ਜੀ ਜਿਨ੍ਹਾਂ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਚ ਹੈ, ਜੋ ਕਿ ਮਤਲਬ ਇੱਕ ਆਪਣੇ ਜੋ ਇਹ ਸੀਂਬਾ ਬਰਾਦਰੀ ਹੈ, ਤਾਂ ਆਪਣੇ ਇਹਨਾਂ ਦੇ ਸੰਬੰਧਿਤ ਇਹਨਾਂ ਨੇ ਇਹ ਜ਼ਿਆਦਾ ਮਨਾਉਂਦੇ ਆ। ਲੇਕਿਨ ਭਗਤ ਨਾਮ ਜੀ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ, ਜਿੱਥੇ ਸਾਰੇ ਹੀ ਧਰਮ ਨੂੰ ਸਤਿਕਾਰ ਦਿੱਤਾ ਗਿਆ ਹੈ, ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਹੈ, ਉਹਨੂੰ ਸੰਬੰਧਿਤ ਇਹ ਸਾਰਾ ਸਮਾਗਮ ਰੱਖਿਆ ਗਿਆ ਹੈ। ਸੋ ਸਾਰੀਆਂ ਸੰਗਤਾਂ ਬੜਾ ਸਹਿਯੋਗ ਹੈ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਜਾਵੇਗਾ ਜੀ?
ਇਹ ਗੁਰਦੁਆਰਾ ਜੋ ਭਗਤ ਨਾਮਦੇਵ ਜੀ, ਨਾਮਦੇਵ ਰੋਡ ਤੇ ਗੁਰਦੁਆਰਾ, ਉੱਥੋਂ ਹੁੰਦਾ ਹੋਇਆ ਆਪਣੇ ਅਮਰੀਕ ਸਿੰਘ ਰੋਡ ਤੋਂ, ਅਮਰੀਕ ਸਿੰਘ ਰੋਡ ਤੋਂ ਹੋ ਕੇ ਧੋਬੀ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਇੱਧਰ ਮਹਿਣਾ ਚੌਂਕ, ਪੁਰਾਣਾ ਬੱਸ ਸਟੈਂਡ, ਨਵਾਂ ਬੱਸ ਸਟੈਂਡ ਤੋਂ ਹੁੰਦਾ ਭੱਟੀ ਰੋਡ ਤੋਂ ਤਾਂ ਭਗਤ ਗੁਰਦੁਆਰਾ ਜੋ ਨਾਮਦੇਵ, ਉੱਥੇ ਸਮਾਪਤੀ ਹੋਵੇਗੀ। ਸ਼ਾਮ ਨੂੰ ਗੁਰੂ ਕੇ ਲੰਗਰ ਵਰਤੇ ਜਾਣਗੇ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਗਾਵਤ ਉਦਰੇ ਸੁਣਤੇ ਉਦਰੇ, ਗਾਵਤ ਉਦਰੇ ਸੁਣਤੇ ਉਦਰੇ।
ਗਾਵਤ ਉਦਰੇ ਸੁਣਤੇ ਉਦਰੇ, ਗਾਵਤ ਉਦਰੇ ਸੁਣਤੇ ਉਦਰੇ।
ਗਾਵਤ ਉਦਰੇ ਸੁਣਤੇ ਉਦਰੇ। ਹਰ ਗੁਣ ਗਾਓ, ਮੀਠੇ ਹਰ ਗੁਣ ਗਾਓ, ਮੀਠੇ ਹਰ ਗੁਣ ਗਾਓ। ਊਚਾ ਪਾਰ ਬੇਅੰਤ ਸੁਆਮੀ, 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 ਊਚਾ ਪਾਰ
ਆਪਾਂ ਉਹ ਬਾਬਾ ਜੀ ਨਾਲ ਗੱਲ ਕਰਦੇ ਹਾਂ, ਕੀ ਕਹਿੰਦੇ ਆ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਮੇਜਰ ਸਿੰਘ ਜੀ, ਵਿੱਤ ਸਕੱਤਰ, ਕਸ਼ੱਤਰੀ ਟਾਂਕ ਸਭਾ ਰਜਿਸਟਰਡ ਬਠਿੰਡਾ। ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਇਸ ਦੇ ਸੰਬੰਧ ਦੇ ਵਿੱਚ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਹੋਈ ਸੀ ਤੇ ਅੱਜ ਨਗਰ ਕੀਰਤਨ ਸਜਾਏ ਨੇ ਤੇ ਕੱਲ੍ਹ ਨੂੰ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਭੋਗਾਂ ਤੋਂ ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਕੀਰਤਨੀ ਜਥੇ, ਕਵੀਸ਼ਰੀ ਜਥੇ ਅਤੇ ਕਥਾਵਾਚਕ ਸੰਗਤਾਂ ਨੂੰ ਗੁਰੂ ਦੀ ਬਾਣੀ ਨਾਲ ਜੋੜਨਗੇ। ਸੋ ਇਹ ਨਗਰ ਕੀਰਤਨ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਲੋਕ ਸੰਗਤ ਦੇ ਵਿੱਚ, ਸੰਗਤਾਂ ਬਹੁਤ ਭਾਰੀ ਗਿਣਤੀ ਵਿੱਚ ਜੁੜੀਆਂ ਨੇ। ਇਹ ਨਗਰ ਕੀਰਤਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਭਵਨ ਤੋਂ ਚਾਲੂ ਹੋ ਕੇ ਅਮਰੀਕ ਸਿੰਘ ਰੋਡ, ਗੋਲਡਕੀ, ਬੱਸ ਸਟੈਂਡ, ਉਸ ਤੋਂ ਬਾਜ਼ਾਰ, ਧੋਬੀ ਬਾਜ਼ਾਰ, ਮਹਿਣਾ ਚੌਂਕ ਹੁੰਦਾ ਹੋਇਆ ਵਾਪਸੀ ਹੈ ਜੋ ਨਾਮਦੇਵ ਭਵਨ ਵਿਖੇ ਹੋਵੇਗੀ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦਾ, ਨਾਮਦੇਵ ਪੱਤਰਕਾਰ ਜਿਹੜੇ ਸਾਡੇ ਪੱਤਰਕਾਰ ਵੀਰ ਹੈ, ਅਸੀਂ ਉਹਨਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੇ ਵਧੀਆ ਪ੍ਰੋਗਰਾਮ ਕਰਕੇ ਜਿਹੜਾ ਕਿ ਸਾਡਾ ਪ੍ਰੋਗਰਾਮ ਸੀ, ਟੂਰ ਸੀ ਨਗਰ ਕੀਰਤਨ ਦਾ, ਵਧੀਆ ਸੁਚੱਜੇ ਢੰਗ ਨਾਲ ਨਿਭਾਇਆ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਜੀ। ਮੇਰੇ ਨਾਲ ਸਾਡੇ ਹਰਜਿੰਦਰ ਸਿੰਘ ਜੀ, ਰਾਜੂ ਤੇ ਆਪਣੇ ਹੋਰ ਬਹੁਤ ਸਾਰੀਆਂ ਸੰਗਤਾਂ, ਹਰਪ੍ਰੀਤ ਸਿੰਘ ਜੀ ਕਾਲੀ, ਹੋਰ ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਨੇ। ਸਾਡਾ ਜ਼ਿਲ੍ਹਾ, ਮੈਂ ਦੁਬਾਰਾ ਫੇਰ ਸਾਡੀ ਸੰਗਤ ਵੱਲੋਂ ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ, ਲੱਖ ਲੱਖ ਵਧਾਈ। ਠੀਕ ਹੈ ਜੀ।